ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਅਮਰਕੋਟ ਤੋਂ ਦੋਸਤੋ ਪਿੰਡ ਲਾਖਣਾ ਤੇ ਲਾਖਣੇ ਤੋਂ ਬਿਲਕੁਲ ਅਗਲਾ ਪਿੰਡ ਰਾਜੋਕੇ ਆਉਂਦਾ, ਠੀਕ ਹੈ ਜੀ। ਤੇ ਇੱਕ ਪਾਸੇ ਬਿਲਕੁਲ ਡਰੇਨ ਆ ਜਾਂਦੀ ਆ। ਤੇ ਵੀਰ ਸ਼ਮਸ਼ੇਰ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪਹਿਲਾਂ ਵੀ ਵੀਡੀਓ ਆਪਾਂ ਕਾਫੀ ਅਪਲੋਡ ਕੀਤੀਆਂ ਨੇ ਇਸ ਘਰ ਤੋਂ। ਪਸ਼ੂ ਜਿਹੜੇ ਦੋਸਤੋ ਚੰਗੇ ਆ, ਰੇਟ ਪੜਤਾ ਜਾਇਜ਼ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਾਂਗੇ। ਮੱਝਾਂ ਦੀ ਜਿਹੜੀ ਸੰਖਿਆ ਹੈਗੀ ਆ, ਗਿਣਤੀ ਚਾਰ ਆ, ਤੇ ਇੱਕ ਵਹਿੜ ਤੁਹਾਨੂੰ ਦਿਖਾ ਦਾਂਗੇ ਤੋਕੜ ਤੇ ਗੱਭਣ ਚੈੱਕ ਪਾਸ। ਪੰਜ ਨਗ ਨੇ ਟੋਟਲ, ਤੇ ਪੰਜਾਂ ਨਗਾਂ ਦੀ ਜਿਹੜੀ ਦੋਸਤੋ ਇਨਫੋਰਮੇਸ਼ਨ ਆ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਪੂਰੀ ਡਿਟੇਲ ਜਾਣਨ ਦੇ ਲਈ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ, ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਅੱਜ ਸੋਲਾਂ ਸਤੰਬਰ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਦੋ ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ। ਸੋ ਆਓ ਆਪਣੀ ਨਰਕ ਪਰਖਾ ਸੂਏ ਸੂਏ ਪਸ਼ੂ ਦੀ ਦੋ ਡੰਗ ਚੁਆਈ ਕਰਕੇ ਕਰ ਲਿਓ, ਗੱਭਣ ਪਸ਼ੂ ਆਪਣਾ ਤਿੱਪ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਗੱਲ ਕਰਦੇ ਹਾਂ ਸ਼ਮਸ਼ੇਰ ਬਾਈ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ।
ਸਤਿ ਸ੍ਰੀ ਅਕਾਲ ਵੀਰੇ, ਹੋਰ ਸ਼ਮਸ਼ੇਰ ਠੀਕ ਠਾਕ?
ਹੋਰ ਸੁਣਾਓ, ਠੀਕ ਠਾਕ ਜੀ? ਹਾਂਜੀ ਹਾਂਜੀ, ਜਿਹੜੇ ਵੀ ਆਪ ਜੀ ਦਾ ਚੈਨਲ ਵੇਖਦੇ ਨੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ
ਤੇ ਹੋਰ ਸੁਣਾਓ ਸਿਹਤਾਂ?
ਹਾਂਜੀ ਹਾਂਜੀ, ਬੜੀ ਚੜ੍ਹਦੀ ਕਲਾ ਜੀ।
ਚਲੋ ਜੀ, ਗੁਰੂ ਸਾਹਿਬ ਕਿਰਪਾ ਕਰਨ।
ਹਾਂਜੀ ਹਾਂਜੀ ਹਾਂਜੀ।
ਤੇ ਸ਼ਮਸ਼ੇਰ ਵੀਰ, ਪਸ਼ੂ ਪੰਜ ਵਿਕਾਊ ਆ ਤੇ ਚਾਰ ਮੱਝਾਂ ਝੋਟੀਆਂ, ਮੱਝਾਂ ਵਿਖਾ ਦਈਏ ਤੇ ਇੱਕ ਵਹਿੜ ਆਪਣੇ ਕੋਲ।
ਚਾਰ ਮੱਝਾਂ ਨੇ ਭਾਜੀ ਤੇ ਇੱਕ ਆ ਵੈੜ ਆ।
ਹਾਂ ਹਾਂ, ਲਓ ਜੀ, ਇਹ ਤੋਕੜ ਗੱਭਣਾ
ਹਾਂਜੀ, ਇਹ ਤੋਕੜ ਗੱਭਣਾ ਭਾਜੀ, ਕੱਲ ਚੈੱਕ ਕਰਾਈ, ਢਾਈਆਂ ਮਹੀਨਿਆਂ ਦੀ ਗਾਂ ਸੂਣ ਵਾਲੀ ਨਿਕਲੀ ਆ।
ਨਿਕਲੀ ਆ। ਤੇ ਦੁੱਧ
ਹਾਂਜੀ ਹਾਂਜੀ, ਦੁੱਧ ਅੱਠ ਕਿਲੋ ਭਾਜੀ ਥੱਲੇ ਪੱਕਾ, ਜਿਹੜਾ ਆਪਾਂ ਚਵਾਉਣਾ, ਜਿਹੜਾ ਵੀ ਆਪਾਂ ਦੱਸਾਂਗੇ ਉਹੀ ਹੋਊਗਾ।
ਅੱਠ ਕਿਲੋ, ਠੀਕ ਆ, ਠੀਕ ਹੈ ਜੀ।
ਹਾਂਜੀ,
ਲਓ ਜੀ, ਇਹਦੇ ਬਾਰੇ ਦੋਸਤੋ ਆਪਾਂ ਲਾਸਟ ਦੇ ਵਿੱਚ ਗੱਲਬਾਤ ਪੂਰੀ ਕਰ ਲਾਂਗੇ, ਠੀਕ ਆ, ਤੁਹਾਨੂੰ ਦਿਖਾ ਦਾਂਗੇ, ਰੇਟ ਪੜਤਾ ਦੱਸ ਦਾਂਗੇ, ਠੀਕ ਆ। ਉਹ ਤੁਸੀਂ ਐਂਡ ਤੇ ਜ਼ਰੂਰ ਦੇਖ ਲਿਓ, ਬੜੀ ਸਸਤੀ ਆ, ਰੇਟ ਵਾਜਬ ਆ। ਸਟਾਰਟ ਆਪਾਂ ਇਸ ਪਹਿਲੇ ਨੰਬਰ ਤੋਂ ਮੱਝ ਤੋਂ ਕਰ ਲਈਏ ਵੀਰ।
ਚਲੋ ਭਾਜੀ।
ਤੇ ਇਹ ਸੂਆ ਕਿੰਨਵਾਂ ਸੂਈ ਹੈ?
ਇਹ ਚੌਥਾ ਸੂਆ ਭਾਜੀ ਸੂਈ ਮੱਝ।
ਚੌਥੇ ਸੂਬੇ ਆ ਜੀ।
ਹਾਂਜੀ,
ਤੇ ਸ਼ਮਸ਼ੇਰ ਭਾਈ, ਕਿੰਨਾ ਸਮਾਂ ਇਹਨੂੰ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ ਵੀਹ ਤੋਂ ਬਾਈ ਦਿਨ ਹੋ ਗਏ ਆ।
ਵੀਹ ਤੋਂ ਬਾਈ ਦਿਨ।
ਹਾਂਜੀ ਹਾਂਜੀ,
ਲਓ ਜੀ, ਵੀਹ ਤੋਂ ਬਾਈ ਦਿਨ ਹੋ ਗਿਆ ਦੋਸਤੋ ਸਮਾਂ, ਵੀਹ ਤੋਂ ਬਾਈ ਦਿਨ ਆ, ਸੂਆ ਚੌਥਾ। ਬੱਚਾ ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਕੱਟਾ ਆ ਗਿਆ ਜੀ।
ਮੇਲ ਆ, ਠੀਕ ਆ, ਮੇਲ ਕਾਫ ਇਸ ਮੱਝ ਦੇ ਮਗਰ ਆ ਦੋਸਤੋ, ਠੀਕ ਆ।
ਹਾਂਜੀ ਹਾਂਜੀ, ਮੇਲ ਕਾਫ ਆ ਗਿਆ ਜੀ।
ਤੇ ਆਹ ਮੱਝ ਆ, ਬਿਲਕੁਲ ਤੁਸੀਂ ਵੇਖ ਸਕਦੇ ਜੋ, ਮੂੰਹ ਮੱਥਾ, ਫੇਸ ਕੁਆਲਿਟੀ, ਬਾਡੀ ਬਣਤਰ, ਠੀਕ ਆ ਜੀ, ਬਿਲਕੁਲ ਪਤਲੇ ਪਿੰਡੇ ਦੀ। ਅੱਛਾ, ਧਾਰਾਂ ਕਿੰਨੀਆਂ ਕਿ ਇਸ ਟਾਈਮ ਵੀਰ ਜੀ ਹੈਗੀਆਂ ਦੇ ਥੱਲੇ?
ਇਹਦੇ ਥੱਲੇ ਨੌ ਕਿਲੋ ਦੁੱਧ ਭਾਜੀ ਪੂਰਾ, ਨੌ ਕਿਲੋ ਦੁੱਧ ਪੂਰਾ ਵਾ।
ਨੌ ਕਿਲੋ ਦੁੱਧ।
ਬਾਕੀ ਜਿਹੜੀ ਹਵਾਨੇ ਦੀ ਇਹਦੀ ਬਣਾਵਟ ਆ ਨਾ, ਹਵਾਨੇ ਦੀ ਮੰਨ ਲਓ ਕੁਦਰਤ ਵੱਲੋਂ ਹੀ ਥੋੜਾ ਜਿਹਾ ਵੀ ਥਣ ਗਾਂਹ ਪਛਾਂ ਲੱਗਾ, ਬਾਕੀ ਧਾਰ ਦਾ ਕੋਈ ਫਰਕ ਨਾ ਹੋਊਗਾ।
ਹੂੰ ਹੂੰ ਹੂੰ
ਜੇ ਧਾਰ ਦਾ ਇੱਕ ਦਾ ਵੀ ਫਰਕ ਹੋਊਗਾ ਨਾ ਤੇ ਆਪਾਂ ਗਰੰਟੀ ਹੈ ਜੀ ਆਪਣੀ।
ਆਹ ਆਹ ਬਿਲਕੁਲ, ਧਾਰ ਦਾ ਦੋਸਤੋ ਕੋਈ ਫਰਕ ਨਹੀਂ।
ਹਾਂਜੀ
ਕਈ ਵਾਰ ਆਪਾਂ ਕਹਿ ਦਿੰਦੇ ਹਾਂ ਵੀ ਪਸ਼ੂ ਸਾਈਡ ਰੱਖਦਾ ਤੇ ਧਾਰਾਂ ਉਸ ਸਾਈਡ ਵਾਲੇ ਪਾਸਿਓਂ ਧਾਰਾਂ ਘੱਟ ਜਾਂਦੀਆਂ ਨੇ, ਪਰ ਇੱਥੇ ਵੀਰਾਂ ਦਾ ਵੀ ਆਪਾਂ ਤਸੱਲੀ ਕਰਵਾ ਕੇ ਤੋਰਾਂਗੇ ਕਿਸੇ ਵੀਰ ਨੂੰ ਵੀ ਇੱਕ ਧਾਰ ਦਾ ਵੀ ਫਰਕ ਨਹੀਂ ਹੋਊਗਾ, ਠੀਕ ਆ।
ਹਾਂਜੀ। ਇਹ ਨਾ ਇਹ
ਤੇ ਨੌ ਲੀਟਰ ਜਿਹੜਾ ਬਿਲਕੁਲ ਹਾਜ਼ਰ ਦੁੱਧ
ਨੌ ਕਿਲੋ ਦੁੱਧ ਭਾਜੀ ਪੱਕਾ ਜਿਹੜਾ ਕੰਡੇ ਤੇ ਚੜਾਉਣਾ ਆਪਾਂ।
ਨੌ ਕਿਲੋ ਆ ਜੀ।
ਹਾਂਜੀ।
ਠੀਕ ਆ ਵੀਰ,
ਤੇ ਮੱਝ ਚਾਰੂ ਬੜੀ ਆ, ਕੋਈ ਜਾ ਕੇ ਦੋ ਕਿਲੋ ਤੋਂ ਹੋਰ ਵਧਾਊਗੀ, ਦੋ ਨਹੀਂ ਤੇ ਕਿਲੋ ਤਾਂ ਵਧਾਊਗੀ ਨਾ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ ਹਾਂਜੀ। ਤੇ ਬਾਕੀ ਇਹਦੀ ਭਾਜੀ ਫੈਂਟ ਵੀ ਅੱਠ ਜ਼ੀਰੋ ਲਾਗੇ ਆਉਂਦੀ ਜੇ, ਸੱਤ ਪੰਜ ਅੱਠ ਜ਼ੀਰੋ ਲਾਗੇ ਫੈਂਟ ਦੀ ਆਉਂਦੀ ਜੇ।
ਠੀਕ ਆ ਜੀ। ਅੱਜ ਸੂਈ ਪੰਦਰਾਂ ਦਿਨਾਂ ਦੀ ਵੈਸੇ, ਹਾਂ ਵੀਹ ਤੋਂ ਬਾਈ।
ਨਹੀਂ, ਵੀਹ ਤੋਂ ਬਾਈ ਦਿਨ ਲਾ ਲਓ ਤੁਸੀਂ, ਬਾਕੀ ਆਪੋ ਆਪਣੀ ਸੋਚ ਅੱਗੋਂ ਕੋਈ ਦੋ ਦਿਨ ਵੱਧ ਮੰਨ ਲਏ, ਘੱਟ ਮੰਨ ਲਏ, ਉਸ ਚੀਜ਼ ਨਾਲ ਨਹੀਂ ਹੈਗਾ ਆਪਾਂ ਨੂੰ ਕੋਈ ਵੀ ਹੈਗਾ ਜੀ।
ਹੂੰ ਲਓ ਜੀ ਸ਼ਮਸ਼ੇਰ ਵੀਰੇ, ਖੋਲ ਕੇ ਨਾਲ ਦੀ ਨਾਲ ਦਿਖਾ ਦਿਓ।
ਹਾਂਜੀ, ਚਲੋ ਭਾਈ।
ਤੇ ਨੌ ਕਿਲੋ ਦੋਸਤੋ ਦੁੱਧ ਦਾ ਚਵਾਈ ਤੁਸੀਂ ਕਰ ਲਿਓ, ਮਗਰ ਬੱਚਾ ਇਹਦੇ ਥੱਲੇ ਜਿਹੜਾ ਬੱਚਾ ਹੈ, ਠੀਕ ਆ, ਮੇਲ ਕਾਫ ਆ।
ਦੁੱਧ ਨੌ ਤੋਂ ਬਾਹਰ ਹੀ ਹੋਊਗਾ, ਪਰ ਆਪਾਂ ਦੱਸਾਂਗੇ ਨੌ, ਦੁੱਧ ਨੌ ਤੋਂ ਬਾਹਰ ਹੋਊਗਾ।
ਤੇ ਠੀਕ ਹੈ, ਠੀਕ ਆ ਜੀ, ਦੁੱਧ ਵੈਸੇ ਨੌ ਤੋਂ ਬਾਹਰ ਆ ਤੇ ਘੱਟ ਵੀ ਆਪਾਂ ਘਾਟਾਂ ਦਾ ਵੀ ਆਪਾਂ ਦੱਸਾਂਗੇ, ਠੀਕ ਹੈ ਜੀ। ਅੱਗੇ ਕੀ ਵੀਰ ਚੋਵੇ ਤੇ ਪਾਈਆ ਖੰਡ ਜਿਹੜਾ ਦੋਸਤੋ ਅੱਧਾ ਕਿਲੋ ਕੋਈ ਵੱਧ ਵੱਧ ਨਿਕਲੇ ਪਸ਼ੂ ਤੇ ਥੱਲਿਓਂ ਦੁੱਧ।
ਮੋੜਦਾ ਹੀ
ਆਹ ਲਓ ਜੀ, ਮੋੜ ਲਈਏ ਜੀ। ਹਾਂਜੀ ਲਓ ਜੀ, ਠੀਕ ਆ। ਸੋ ਚਵਾ ਕਰੋ ਦੋਸਤੋ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਚਵਾਈ ਕਰ ਲਓ, ਕਿਸੇ ਪਾਸਿਓਂ ਕੋਈ ਬਾਤ ਘੱਟ ਦੀ ਗੁੰਜਾਇਸ਼ ਨਹੀਂ ਹੈਗੀ, ਠੀਕ ਆ ਜੀ।
ਜਿਸ ਤਰ੍ਹਾਂ ਮਰਜੀ। ਜੇ ਜੇ ਭਾਜੀ ਥਣ ਤੇ ਬਾਅਦ ਘੱਟ ਹੋਊਗਾ ਨਾ ਕੋਈ, ਜੇ ਮੰਨ ਲਓ ਥਣ ਦੀਆਂ ਧਾਰਾਂ ਇੱਕ ਦੂਜੇ ਨਾਲੋਂ ਘੱਟ ਹੋਣਗੀਆਂ, ਮੱਝ ਵਾਪਸ ਲੈ ਲਾਂਗੇ ਆਪਾਂ, ਕਿਰਾਇਆ ਵੀ ਵਾਪ ਕਿਰਾਇਆ ਵੀ ਆਪਣਾ ਹੋਊਗਾ।
ਹਾਂਜੀ ਜੀ, ਲਓ ਬਈ, ਲਓ ਜੀ। ਸੋ ਇੰਨੀ ਤਸੱਲੀ ਆ ਜਿਹੜੀ ਦੋਸਤੋ ਬਹੁਤ ਘੱਟ ਕੇਸਾਂ ਦੇ ਵਿੱਚ ਵੇਖਣ ਤੇ ਮਿਲਦੀ ਆ ਵੀ ਕਈ ਵਾਰ ਪਾਸਾ ਮਾੜਾ ਮੈਂ ਤੁਹਾਨੂੰ ਦਰਮਿਆਨਿਆਂ 'ਚ ਵਿਖਾਉਣਾ, ਕਈ ਵਾਰ ਥਣ ਦੀ ਬਣਤਰ ਅੱਗਾ ਪਿੱਛਾ ਲੱਗੀ ਹੋ ਸਕਦੀ ਹੈ, ਆਹ ਦੇਖ ਸਕਦੇ, ਠੀਕ ਆ ਜੀ।
ਹਾਂਜੀ, ਇੰਨੀ ਗਰੰਟੀ ਆਪਾਂ ਚੁੱਕਦੇ ਹਾਂ। ਹਾਂਜੀ ਹਾਂਜੀ
ਕੋਈ ਵੀਰ ਇਹਨੂੰ ਸਾਈਡ ਕਹਿ ਸਕਦਾ, ਪਰ ਕੁਛ ਵੀ ਆ, ਪਰ ਧਾਰਾਂ ਦੋਸਤੋ ਗਿਣਤੀ ਦੀ ਇੱਕ ਵੀ ਧਾਰ ਦਾ ਜਾਂ ਦੋ ਧਾਰਾਂ ਦਾ, ਚੌਂ ਧਾਰਾਂ ਦਾ ਵੀ ਫਰਕ ਨਹੀਂ ਹੈਗਾ, ਨਜ਼ਰ ਨਹੀਂ ਆਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਸ਼ਮਸ਼ੇਰ ਵੀਰ ਮੁੱਲ ਕੀ ਕਰਦੇ ਆ ਇਹਦਾ?
ਮੁੱਲ ਬਿਲਕੁਲ ਭਾਜੀ ਜਾਇਜ਼ ਹੀ ਆ, ਕਿਉਂ ਆਪਣੇ ਕੋਲੇ ਉਹ ਕੰਮ ਨਹੀਂ ਹੈਗਾ ਵੱਧ ਮੰਗੀ ਜਾਓ, ਜਿੰਨੇ ਦਾ ਡੰਗਰ ਦੇਣਾ ਆਪਾਂ ਉਹ ਗੱਲ ਹੀ ਕਰਦੇ ਹੁੰਦੇ ਆ।
ਆਹ ਜੀ ਜੀ
ਮੁੱਲ ਇਹਦਾ ਸੱਠ ਹਜ਼ਾਰ ਰੁਪਈਆ ਕਰ ਲਓ ਭਾਵੇਂ ਤੇ ਭਾਵੇਂ ਪੈਂਹਠ ਕਰਾ ਲਓ, ਇਹ ਸਤਵੰਜਾ ਹਜ਼ਾਰ ਦੀ ਦੇ ਦਾਂਗੇ ਮੱਝ, ਸਤਵੰਜਾ ਹਜ਼ਾਰ ਦੀ।
ਹਾਂਜੀ, ਹਾਂ ਨਾ ਸਤਵੰਜਾ, ਠੀਕ ਹੈ ਜੀ।
ਹਾਂਜੀ।
ਸਤਵੰਜਾ ਹਜ਼ਾਰ ਦੀ ਦੋਸਤੋ ਇਹ ਮੱਝ ਹੋ ਜਾਊਗੀ, ਠੀਕ ਆ। ਤੇ ਬੱਚੇ ਤੁਹਾਨੂੰ ਤਿੰਨਾਂ ਦੇ ਬਾਅਦ ਚ ਦਿਖਾ ਦਾਂਗੇ, ਇਕੱਲੇ ਇਕੱਲੇ ਪਸ਼ੂ ਦੀ ਵੇਰਵੇ ਦੇ ਨਾਲ ਬੱਚੇ ਦਿਖਾ ਦਾਂਗੇ। ਇਸ ਪਹਿਲੇ ਨੰਬਰ ਤੋਂ ਮੱਝ ਤੋਂ ਸਟਾਰਟ ਕੀਤਾ, ਇਹਦਾ ਬੱਚਾ ਸੈਕਿੰਡ ਦਾ, ਥਰਡ ਦਾ, ਤਿੰਨ ਬੱਚੇ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਇੱਕ ਮੱਝ ਗੱਭਣ ਆ।
ਆਪਦੀ ਜਿਸ ਤਰ੍ਹਾਂ ਮਰਜ਼ੀ ਭਾਜੀ ਇਹ ਸੋਏ ਡੰਗਰ ਦੀ ਆਪਦੀ ਕੋਈ ਤਸੱਲੀ ਕਰ ਲੇ, ਦੋ ਟਾਈਮ ਚਾਰ ਟਾਈਮ ਆਪਦੀ ਤਸੱਲੀ ਕਰਕੇ ਖੜੇ, ਜਿਹੜੀ ਚੀਜ਼ ਆਖਾਂਗੇ ਉਹੀ ਨਿਕਲੂਗੀ।
ਬਿਲਕੁਲ ਬਿਲਕੁਲ, ਹੂੰ ਬਿਲਕੁਲ ਕੋਈ ਠੀਕ ਹੈ।
ਹਾਂਜੀ।
ਅੱਛਾ ਸ਼ਮਸ਼ੇਰ ਭਾਈ, ਦੂਜੇ ਨੰਬਰ ਤੇ ਆਪਣੇ ਕੋਲ ਇਹ ਮੱਝ ਆ ਗਈ ਆ, ਕੀ ਡਿਟੇਲ ਆ ਵੀਰਾਂ ਦੀ?
ਇਹ ਮੱਝ ਭਾਜੀ ਆਪਣਾ ਤੀਜਾ ਸੂਗਾ ਸੂਈ ਜੇ ਮੱਝ, ਉਹਨਾਂ ਦੇ ਕਹਿਣ ਦੇ ਮੁਤਾਬਕ ਤੀਜਾ ਸੂਗਾ ਮੱਝ ਸੂਈ ਜੇ।
ਆਹਾ, ਠੀਕ ਹੈ।
ਇਹਨੇ ਭਾਜੀ ਨਾ ਦੁੱਧ ਇਹਨੂੰ ਸੂਈ ਨੂੰ ਹੋ ਗਿਆ ਜੀ ਇੱਕ ਮਹੀਨਾ।
ਇੱਕ ਮਹੀਨਾ ਹੋ ਗਿਆ।
ਹਾਂਜੀ, ਕੋਈ ਦੋ ਚਾਰ ਦਿਨ ਉਧਰ ਉਧਰ ਹੀ ਲਾ ਲਓ, ਵੱਧ ਘੱਟ ਲਾ ਲਓ, ਤੇ ਇੱਕ ਮਹੀਨਾ ਇਹਨੂੰ ਸੂਈ ਦਾ ਉਹਨਾਂ ਦੇ ਕਹਿਣ ਦੇ ਮੁਤਾਬਕ ਇੱਕ ਮਹੀਨਾ ਹੋ ਗਿਆ ਜੇ।
ਹਾਂ ਹਾਂਜੀ
ਇਹਨੇ ਤੇਰਾਂ ਕਿੱਲੋ ਦੁੱਧ ਜਿਹੜਾ ਭਾਜੀ ਆਪਣਾ ਘਰ ਆਈ ਸੀ ਮੱਝ, ਇਹਨੂੰ ਨਾ ਥੋੜਾ ਜਿਹਾ ਬੁਖਾਰ ਟੈਂਪਰੇਚਰ ਹੋ ਗਿਆ ਹਾਈ, ਤੇ ਉਹਦੇ ਕਰਕੇ ਨਾ ਥੋੜਾ ਜਿਹਾ ਦੁੱਧ ਹੁਣ ਇਸ ਟਾਈਮ ਤੇ ਜਿਹੜਾ ਥੱਲੇ ਨੌ ਕਿੱਲੋ ਦੁੱਧ ਪੱਕਾ ਤਿਆਰ ਆ।
ਹਾਂਜੀ, ਹੁਣ ਹੈਗਾ ਬਿਲਕੁਲ।
ਹਾਂਜੀ ਹਾਂਜੀ, ਪੱਕਾ ਜਿਹੜਾ ਕੰਡੇ ਕੰਡੇ ਤੇ ਚੜਾਉਣ ਵਾਲਾ ਜਿਹੜਾ ਦੁੱਧ ਥੱਲੇ ਨੌ ਕਿੱਲੋ ਪੱਕਾ।
ਠੀਕ ਹੈ ਜੀ।
ਇਹ ਨਾ ਭਾਜੀ ਰਾਤੀ ਚੋਈ ਸੀ ਮੱਝ, ਖਾਲੀ ਕੀਤੀ ਸੀ ਸਵੇਰੇ ਜਾ ਕੇ, ਤੇ ਮੈਂ ਅੱਠ ਸਾਢੇ ਅੱਠ ਵਜੇ ਜਿਹੜੀ ਲੇਟ ਹੋ ਗਿਆ ਥੋੜਾ ਚੋਣ ਤੋਂ, ਤੇ ਇਸ ਤਰ੍ਹਾਂ ਥੋੜਾ ਕੰਮ ਕਾਰ ਕਰਕੇ ਥੋੜਾ ਲੇਟ ਹੋ ਗਿਆ, ਜਾ ਕੇ ਚੋਈ ਸੀ, ਇਸ ਕਰਕੇ ਥੋੜੀ ਜਿਹੀ ਤੁਹਾਨੂੰ ਬਣੀ ਬੁਣੀ ਟਾਈਮ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਢਾਈ ਦੋ ਦੋ ਢਾਈ ਦਾ ਟਾਈਮ ਆ।
ਹਾਂਜੀ, ਹਾਂ ਬਿਲਕੁਲ ਜੀ। ਬਾਕੀ ਟਾਈਮ ਵੀ ਦੋ ਕੁ ਵਜੇ ਦਾ ਟਾਈਮ ਆ ਜੀ, ਠੀਕ ਆ। ਤੀਜਾ ਸੂਆ ਦੋਸਤੋ, ਮਹੀਨੇ ਕੁ ਦੀ ਸੂਈ ਆ, ਠੀਕ ਆ ਜੀ।
ਹਾਂਜੀ
ਤੇ ਵੀਰਾਂ ਦਾ ਵੀ ਬਾਰਾਂ ਤੇਰਾਂ ਲੀਟਰ ਤੋਂ ਬੈਕ ਮੁੜੀ ਆ, ਠੀਕ ਆ।
ਹਾਂਜੀ
ਥੋੜਾ ਫੀਵਰ ਹੋ ਗਿਆ ਜੀ, ਟੈਂਪਰੇਚਰ ਸੀਗਾ, ਇਸ ਕਰਕੇ ਹੁਣ ਨੌ ਕਿਲੋ ਦੁੱਧ ਜਿਹੜਾ ਹਾਜ਼ਰ ਆ।
ਹਾਂਜੀ ਹਾਂਜੀ।
ਸਿੰਗਲ ਹੱਡੀ ਦੀ ਹੈ, ਨੌ ਕਿਲੋ ਦੁੱਧ। ਮਗਰ ਬੱਚਾ ਕੀ ਇਹਦੇ?
ਇਹਦੇ ਮਗਰ ਕੱਟੀ ਆ ਗਈ ਜੀ।
ਕੱਟੀ ਆ। ਦੋਵੇਂ ਟਾਈਮ ਕੱਟੀ ਤੇ ਮਿਲਦੀ ਹੱਸ ਕੇ।
ਹਾਂਜੀ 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 ਹਾਂਜੀ, ਕੱਟੀ ਤੇ ਬਾਕੀ ਮਿੱਠੀ ਏਡੀ ਜ਼ਿਆਦੀ ਆ ਨਾ ਜੀ ਭਾਜੀ, ਤੇ ਵੀ ਗੱਲ ਕਹਿਣ ਵਾਲੀ ਕੋਈ ਨਹੀਂ ਗੀ।
ਠੀਕ ਹੈ। ਹਾਂ ਹਾਂ,
ਵੇਖੋ ਗਾਵਾਂ ਵਾਲਾ ਹਿਸਾਬ ਹੀ ਲਾ ਲਓ ਤੁਸੀਂ, ਤੇ ਇਹਦਾ ਮੰਨ ਲਓ ਭਾਵੇਂ ਬੱਚਾ ਥੱਲੇ ਲਾ ਲਓ ਭਾਵੇਂ ਨਾ ਲਾ ਲਓ, ਇਸ ਤਰ੍ਹਾਂ ਬਹਿ ਜਾਓ ਭਾਵੇਂ, ਕੋਈ ਚੱਕਰ ਹੀ ਨਹੀਂਗਾ, ਏਡੀ ਸੀਲ ਸਲੱਗ ਹੈਗੀ ਜੀ।
ਹੂੰ ਹੂੰ ਹੂੰ, ਲਓ ਜੀ, ਠੀਕ ਹੈ ਜੀ। ਲਓ ਜੀ, ਸ਼ਮਸ਼ੇਰ ਵੀਰੇ ਵੀ ਖੋਲ ਕੇ ਦਿਖਾਈਏ।
ਹਾਂਜੀ, ਤੇ ਇਹ ਭਾਜੀ ਪੱਕਾ ਦੁੱਧ ਤੇਰਾਂ ਕਿਲੋ ਕਰ ਆਈ ਸੀ, ਤੇ ਥੋੜਾ ਬੁਖਾਰ ਹੋਣ ਦੇ ਕਰਕੇ ਜਿਹੜਾ ਇਹਨੂੰ ਵੀ ਦੁੱਧ ਵੀ ਘਟ ਗਈ।
ਹਾਂਜੀ ਹਾਂਜੀ,
ਵੇਖੋ ਬਾਕੀ ਮੱਝ ਚਾਰੂ ਬੜੀ ਆ, ਦੁੱਧ ਤੇ ਜਾਊਗੀ ਫੇਰ।
ਹਾਂ ਹਾਂ।
ਹਾਂਜੀ,
ਲਓ ਜੀ, ਨੌ ਕਿਲੋ ਫਿਲਹਾਲ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ, ਠੀਕ ਹੈ। ਤੇ ਦੁੱਧ ਜਿਹੜਾ ਦੋਸਤੋ ਅੱਗੇ ਜਿਸ ਲੈਵਲ ਤੋਂ ਡਿੱਗੀ ਹੈ, ਥੱਲੇ ਆਈ ਆ, ਉਸ ਲੈਵਲ ਤੇ ਫਿਰ ਤੁਸੀਂ ਲੈ ਕੇ ਜਾ ਸਕਦੇ ਜੇ, ਠੀਕ ਆ। ਤੇ ਤੀਜਾ ਸੂਆ, ਮਗਰ ਕੱਟੀ ਆ, ਕੱਟੀ ਵੀ ਆਪਾਂ ਤੁਹਾਨੂੰ ਇਸ ਦੀ ਦਿਖਾ ਦਾਂਗੇ, ਠੀਕ ਆ। ਬਾਕੀ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਬਿਲਕੁਲ ਕੁੰਡੇ ਸਿੰਗ ਨੇ, ਪਤਲਾ ਪਿੰਡਾ, ਥਣ ਭਾਂਡਾ ਤੁਸੀਂ ਵੇਖ ਲਓ। ਬਾਕੀ ਸਮਾਂ ਇੱਕ ਵਾਰੀ ਫੇਰ ਕਨਫਰਮ ਕਰ ਲਓ, ਦੋ ਵਜੇ ਦਾ ਸਮਾਂ, ਠੀਕ ਆ ਜੀ। ਸ਼ਾਮ ਨੂੰ ਜਦੋਂ ਬਣਦੀ ਆ ਉਦੋਂ ਜਿਹੜੀ ਦੋਸਤੋ ਦਿੱਖ ਪਸ਼ੂ ਦੀ ਹੋਰ ਹੋ ਜਾਂਦੀ ਆ, ਠੀਕ ਆ। ਬਾਕੀ ਸਾਢੇ ਚਾਰ, ਚਾਰ, ਸਾਢੇ ਚਾਰ ਕਿਲੋ ਸੁਬਾਹ, ਸਾਢੇ ਚਾਰ ਕਿਲੋ ਸ਼ਾਮ, ਇਸ ਤਰ੍ਹਾਂ ਜਿਹੜਾ ਦੋਸਤੋ ਦੋਵੇਂ ਡੰਗ ਦਾ ਜਿਹੜਾ ਦੁੱਧ ਆ ਉਹ ਵੀਰਾਂ ਦਾ ਵੀ ਆਪਾਂ ਕੈਲਕੂਲੇਟ ਕੀਤਾ, ਠੀਕ ਆ ਜੀ। ਇਹਦਾ ਕੀ ਮੁੱਲ ਕਰਦੇ ਆ ਜੀ?
ਇਹਦਾ ਮੁੱਲ ਭਾਜੀ ਭਾਵੇਂ ਪੈਂਹਠ ਕਰਾ ਲਓ ਭਾਵੇਂ ਸੱਤਰ ਕਰਾ ਲਓ,
ਹੂੰ
ਇਹ ਹਾਂ ਨਾ ਤਰੇਹਠ ਹਜ਼ਾਰ ਰੁਪਏ ਦੀ ਮੱਝ ਦੇ ਦਾਂਗੇ।
ਤਰੇਹਠ ਦੀ, ਠੀਕ ਹੈ ਜੀ,
ਹਾਂਜੀ ਹਾਂਜੀ, ਤਰੇਹਠ ਹਜ਼ਾਰ ਰੁਪਏ ਦੀ ਮੱਝ ਦੇ ਦਾਂਗੇ ਆਪਾਂ, ਹਾਂ ਨਾ।
ਠੀਕ ਆ ਜੀ।
ਹਾਂਜੀ ਹਾਂਜੀ
ਬਾਕੀ ਹਾਂ ਨਾ ਜਿਹੜੀ ਦੋਸਤੋ ਤਰੇਹਠ ਹਜ਼ਾਰ ਦੀ ਆ, ਠੀਕ ਆ।
ਹਾਂਜੀ।
ਤੇ ਨੌ ਕਿਲੋ ਦੁੱਧ, ਬਾਕੀ ਦੁੱਧ ਸੇਵਾ ਦਾ ਦੋਸਤੋ ਦੁੱਧ ਤੁਸੀਂ ਵਧਾ ਸਕਦੇ ਜੇ, ਜਿਵੇਂ ਪਹਿਲਾਂ ਆਪਾਂ ਜ਼ਿਕਰ ਕਰਤਾ। ਸੋ ਪਿੰਡੇ ਦੀ ਬਹੁਤ ਵਧੀਆ, ਪਤਲੇ ਪਿੰਡੇ ਦੀ ਆ, ਵੱਡੇ ਕੱਦ ਕਾਠ ਦੀ ਆ, ਮਗਰ ਕੱਟੀ ਆ, ਠੀਕ ਆ, ਜ਼ਰੂਰ ਧਿਆਨ ਰੱਖ ਲਓ। ਬਾਕੀ ਧਾਰਾਂ ਧੂਰਾਂ ਕਿਸੇ ਪਸ਼ੂ ਦੀ ਵੱਧ ਘਾਟ ਨਹੀਂ, ਜੇਕਰ ਕੋਈ ਗੱਲਬਾਤ ਹੋਈ ਤਾਂ ਵੀਡੀਓ ਦੇ ਵਿੱਚ ਵੀਰ ਤੋਂ ਜ਼ਰੂਰ ਪੁੱਛ ਲਾਂਗੇ, ਦੱਸਿਆ ਜਾਊਗਾ, ਠੀਕ ਆ। ਬਾਕੀ ਥਣ ਥੁਣ ਲੰਬਾਈ ਦੇ ਵਿੱਚ ਪੂਰਾ ਤੁਸੀਂ ਆ ਵੇਖ ਸਕਦੇ ਜੀ।
ਠੀਕ ਹੈ ਜੀ। ਤੇ ਸ਼ਮਸ਼ੇਰ ਵੀਰੇ, ਅਗਲੇ ਨੰਬਰ ਤੇ ਆਪਣੇ ਕੋਲ ਆ ਗਈ ਮੱਝ।
ਇਹ ਵੀ ਸੂਈ ਆ ਭਾਜੀ ਮੱਝ,
ਮੱਝ ਪੂਰੀ ਖਬਰਦਾਰ, ਵਜਨ ਵਜਨ ਪੂਰਾ ਹੈ।
ਪੂਰੀ ਵਜਨਦਾਰ ਮੱਝ, ਪਿੱਠ ਪੁੜੇ ਦੀ ਚੰਗੀ ਆ, ਕੱਦ ਕਾਠ ਦੀ ਚੰਗੀ, ਕੱਦ ਬਹੁਤ ਬਹੁਤ ਵਧੀਆ।
ਹਾਂ ਹਾਂ
ਤਾਂ ਇਹ ਗਿਆਰਾਂ ਕਿਲੋ ਦੁੱਧ ਭਾਈ ਥੱਲੇ ਦੇ ਆ।
ਠੀਕ ਆ। ਗਿਆਰਾਂ ਕਿਲੋ।
ਹਾਂਜੀ ਹਾਂਜੀ। ਇਹ ਨਾ ਮੰਨ ਲਓ ਆਈ ਉਹ ਜੇ ਘਰੋਂ ਆ ਤੇ ਦੂਜਾ ਮਰਾ ਆਪਣਾ ਆ ਨਾ ਥਣ ਜਿਹੜਾ ਇੱਕ ਹੈਗਾ ਇਹਦਾ ਮਗਰਲਾ ਮਗਰਲਾ ਥਣ ਆ, ਇਹ ਨਾ ਭਾਜੀ ਭਲ ਪਈ ਇਹਨੂੰ ਥਣ ਨੂੰ, ਇਹਨੂੰ ਸੂਈ ਨੂੰ ਦਸ ਲਾਲੇ, ਕੋਈ ਬਾਰਾਂ ਲਾਲੇ, ਕੋਈ ਪੰਦਰਾਂ ਲਾਲੇ, ਇੱਥੇ ਕਿਨੂੰ ਹੋਏ ਆ ਸੂਈ ਨੂੰ।
ਥੋੜਾ ਮੋਟਾ ਰੱਖਦੀ ਹੈ ਨਾ। ਹੂੰ ਹੂੰ ਠੀਕ ਹੈ, ਠੀਕ ਹੈ ਜੀ।
ਅਜੇ ਮੈਲੇ ਤੇ ਮੱਝ ਨੇ ਚੱਲਣਾ ਵਾ, ਦੁੱਧ ਤੇਰਾਂ ਕਿਲੋ ਲਾ ਕੇ ਕਰੂਗੀ ਮੱਝ ਇਹ।
ਹੂੰ
ਠੀਕ ਆ ਜੀ। ਆਹ ਥੋੜੀ ਭਲ ਪਈ ਆ, ਮੈਂ ਰਾਤੀ ਟੂਬ ਲਾਈ ਸੀ ਤੇ ਥੋੜਾ ਜਿਹਾ ਫਰਕ ਪੈ ਗਿਆ ਅੱਗੇ ਨਾਲੋਂ, ਤੇ ਬਾਕੀ ਤੁਹਾਨੂੰ ਪਤਾ ਹੌਲੀ ਹੌਲੀ ਜਿਹੜੀ ਵੀ ਗਿਲਟੀ ਜਿਹੀ ਖੁਰ ਜਾਣੀ ਆ।
ਜੀ। ਹੂੰ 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 ਬਾਕੀ ਚਵਾਈ ਚ ਵੀ ਪੋਲੀ ਹੈ ਸੱਥਾਂ ਨੂੰ ਸਾਰਿਆਂ ਦੀ।
ਹਾਂਜੀ ਹਾਂਜੀ। ਬਾਕੀ ਹਾਂਜੀ ਹਾਂਜੀ, ਕੋਈ ਨਾੜ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਕੋਈ ਚਵਾ ਦੇ ਵਿੱਚ ਫਰਕ ਹੋਵੇ ਤੇ ਇਹਦੀ ਵੀ ਆਪਣੀ ਗਰੰਟੀ ਆ ਭਾਜੀ।
ਹਾਂ ਹੂੰ ਹੂੰ
ਮੱਝ ਵਾਪਸ ਕਰ ਲਵਾਂਗੇ ਤੇ ਕਿਰਾਇਆ ਵੀ ਨਾਲ ਆਪਣਾ ਹੋਊਗਾ।
ਜੀ, ਠੀਕ ਆ।
ਹਾਂਜੀ।
ਲਓ ਜੀ, ਥਣ ਵੀਰਾਂ ਤਾਂ ਥੋੜਾ ਮੋਟਾ ਬੇਸ਼ੱਕ ਤੁਹਾਨੂੰ ਜਿਹੜਾ ਦੋਸਤੋ ਦਿਸ ਰਿਹਾ ਭਾਲ ਹੈਗੀ ਆ, ਠੀਕ ਆ, ਕਿਉਂਕਿ ਜਿੱਥੋਂ ਦੋਸਤੋ ਪਸ਼ੂ ਆਇਆ ਉੱਥੇ ਕੋਈ ਜ਼ਿਆਦਾ ਕੋਈ ਟਿਊਬ ਵਗੈਰਾ ਜਾਂ ਕੋਈ ਇਲਾਜ ਨਹੀਂ ਕੀਤਾ ਗਿਆ, ਇਸ ਕਰਕੇ ਥੋੜਾ ਜਿਹਾ ਤੁਹਾਨੂੰ ਲੀਟਰ ਬੇਟ ਕਹਿ ਲਈਏ ਵੀ ਤੁਹਾਨੂੰ ਦੂਜੇ ਥਣ ਦੇ ਕੰਪੇਅਰ ਮਾੜਾ ਮੋਟਾਈ ਵਿੱਚ ਲੱਗੂਗਾ ਭਾਲ ਆ, ਠੀਕ ਆ।
ਆਪਣਾ ਚਵਾਈ ਦੇ ਚਵਾਈ ਦੇ ਵਿੱਚ
ਉਹ ਬਿਲਕੁਲ ਥਣ ਵੀ ਪੂਰਾ ਪੋਲੇ ਆ, ਚਾਰੇ ਥਣ ਪੋਲੇ ਆ, ਚਵਾਈ ਪੋਲੀ ਆ, ਇੱਕ ਨੰਬਰ ਭਰਾ, ਕੋਈ ਨਾੜ ਗੰਢ ਗਿਲਟੀ ਵੀਰਾਂ ਦਾ ਵੀ ਆਪਣੀ ਪੂਰੀ ਤਸੱਲੀ ਆ ਇਸ ਤੀਜੇ ਨੰਬਰ ਮੱਝ ਦੀ। ਤੇ ਸੂਈ ਨੂੰ ਦਸ ਕੁ ਦਿਨ ਹੀ ਹੋਏ ਨਾ?
ਚਵਾਈ ਦੇ ਵਿੱਚ ਭਾਜੀ ਹਾਂਜੀ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਤੁਸੀਂ ਲਾ ਲਓ। ਅੱਗੋਂ ਪਤਾ ਗੱਲ ਕੀ ਆ, ਆਪੋ ਆਪਣਾ ਹਿਸਾਬ ਹੁੰਦਾ, ਕੋਈ ਦੋ ਦਿਨ ਵੱਧ ਮੰਨ ਲੈਂਦਾ, ਕੋਈ ਘੱਟ ਮੰਨ ਲੈਂਦਾ, ਠੀਕ ਹੈ ਜੀ ਗੱਲ।
ਠੀਕ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਦਸ ਤੋਂ ਪੰਦਰਾਂ ਦਿਨ ਤੁਸੀਂ ਲਾਓ, ਇਹਦੇ ਨੇ ਮੈਲੇ ਤੇ ਚੱਲਣਾ ਮੱਝ ਨੇ।
ਹਾਂ
ਤੇ ਬਾਕੀ ਚਵਾਈ ਦੇ ਵਿੱਚ ਆਪਣਾ ਪਸ਼ੂ ਕੋਈ ਨਹੀਂ ਮਾੜਾ ਹੋਊਗਾ ਜੀ।
ਹੂੰ
ਹਾਂਜੀ, ਤਸੱਲੀ ਕਰਕੇ ਆਪਾਂ ਲਿਆਉਣੇ ਆ ਦੋ ਟਾਈਮ ਆਪਦੀ।
ਬਿਲਕੁਲ ਬਿਲਕੁਲ। ਲਓ ਜੀ,
ਹਾਂਜੀ, ਕਿਉਂ ਪੈਸੇ ਲਾਉਣੇ ਆ ਤਾਂ ਫਿਰ ਇਸ ਕਰਕੇ ਆਪਦੀ ਤਸੱਲੀ ਕਰਕੇ ਲਿਆਈ ਦੀ ਆ, ਤੇ ਅਗਲੇ ਨੂੰ ਵੀ ਆਖੀਦਾ ਵੀ ਭਾਈ ਆਪਦੀ ਤਸੱਲੀ ਕਰਕੇ ਖੜ।
ਬਿਲਕੁਲ ਜੀ ਬਿਲਕੁਲ, ਚਾਹੀਦਾ ਇਸ ਤਰ੍ਹਾਂ ਦੀ, ਠੀਕ ਆ।
ਹਾਂਜੀ।
ਆਹ ਮੱਝ ਆ ਦੋਸਤੋ, ਤੇ ਦਸਾਂ ਤੋਂ ਪੰਦਰਾਂ ਦਿਨਾਂ ਦੀ ਸੂਈ, ਮਗਰ ਬੱਚਾ ਕੱਟਾ ਇਹਦੇ,
ਇਹਦੇ ਮਗਰ ਕੱਟੀ ਆ ਜੀ।
ਇਹਦੇ ਮਗਰ ਵੀ ਕੱਟੀ, ਇਹਦੇ ਮਗਰ ਵੀ ਕੱਟੀ ਆ, ਫੀਮੇਲ ਕਾਫ ਆ।
ਹਾਂਜੀ ਹਾਂਜੀ। ਫੀਮੇਲ।
ਤੇ ਦੁੱਧ ਜਿਹੜਾ ਵੀਰ ਨੇ ਦੱਸ ਹੀ ਦਿੱਤਾ ਤੁਹਾਨੂੰ ਕਿੰਨਾ, ਦਸ ਗਿਆਰਾਂ ਲੀਟਰ, ਗਿਆਰਾਂ ਬਿਲਕੁਲ ਲਾਇਆ ਲੀਟਰ ਮਾਰਮਾ।
ਗਿਆਰਾਂ ਗਿਆਰਾਂ ਕਿਲੋ ਦੁੱਧ ਭਾਜੀ। ਮੈਂ ਨਾ ਭਾਜੀ ਆਪਾਂ ਤੁਹਾਨੂੰ ਜਿਹੜੀ ਗੱਲ ਆਖਾਂਗੇ ਉਹੀ ਨਿਕਲੂ, ਦੂਜੀ ਨਹੀਂ ਗੱਲ ਨਿਕਲੂਗੀ।
ਠੀਕ ਹੈ ਜੀ, ਠੀਕ ਹੈ ਜੀ। ਲਿਆਓ ਵੀਰ ਜੀ ਸ਼ਮਸ਼ੇਰ, ਖੋਲ ਕੇ ਦਿਖਾ ਦਈਏ। ਬਾਡੀ ਬਣਤਰ ਦੋਸਤੋ ਭਾਰੀ ਆ, ਵਜਨ ਲੋਡ ਪੂਰਾ ਮੱਝ ਦਾ, ਠੀਕ ਆ, ਤੇ ਪੂਰੀ ਨਿੱਗਰ ਆ। ਜਿਵੇਂ ਆਪਾਂ ਗੱਲ ਕਰ ਲਈਏ ਨਾ ਵੀ ਦੋਸਤੋ ਪੂਰੀ ਜੰਮੀ ਪਲੀ ਆ, ਵੀ ਉਹ ਗੱਲਬਾਤ ਆ ਵੀ ਅੱਗੋਂ ਵੀ ਕਿਸੇ ਨੇ ਕਸਰ ਨਹੀਂ ਛੱਡੀ ਗੀ ਤਕਰੀਬਨ ਸਾਂਭਣ ਦੀ। ਆਹ ਤੁਸੀਂ ਵੇਖ ਸਕਦੇ, ਠੀਕ ਹੈ ਜੀ। ਤੇ ਗਿਆਰਾਂ ਕਿਲੋ ਦੁੱਧ ਜਿਹੜਾ ਹਾਜ਼ਰ ਆ। ਇੱਕ ਹੁੰਦਾ ਵੀ ਦੋਸਤੋ ਕਹਿ ਕੇ ਤੇ ਬਾਅਦ ਚ ਗੱਲ ਸੁਣਨੀ ਨਹੀਂ ਕਿਸੇ ਦੀ, ਇੱਥੇ ਆ ਵੀ ਦੋ ਡੰਗ ਤੁਸੀਂ ਚਵਾਈ ਕਰ ਲਓਗੇ, ਤਿੰਨ ਟਾਈਮ ਕਰ ਲਓ ਬੇਧੜਕ, ਤੇ ਦੁੱਧ ਗਿਆਰਾਂ ਤੇ ਗਿਆਰਾਂ ਹੀ ਨਿਕਲੂਗਾ, ਠੀਕ ਹੈ ਜੀ। ਬਾਕੀ ਮੱਝ ਤੁਸੀਂ ਵੇਖ ਸਕਦੇ ਜੇ, ਫੇਸ ਕੁਆਲਿਟੀ ਤੁਹਾਨੂੰ ਵਿਖਾਈ ਆ ਵੀ ਚੰਗੀ ਫੇਸ ਕੁਆਲਿਟੀ ਆ, ਭਾਰੇ ਵਜਨ ਵਜੂਦ ਵਾਲੀ ਆ, ਠੀਕ ਆ, ਫੁੱਲ ਖਬਰਦਾਰ। ਆਹ ਦੇਖੋ, ਬਾਕੀ ਚਵਾਈ ਦੋਸਤੋ ਕੱਲੇ ਕੱਲੇ ਪਸ਼ੂ ਦੀ ਜ਼ਿਕਰ ਕਰੀਏ ਵੀ ਚੰਗੀ ਆ, ਵਧੀਆ ਵਾ, ਪੁੱਛਦੇ ਰਹੀਏ ਇਸ ਕਰਕੇ ਵੀ ਸਾਰੇ ਪਸ਼ੂਆਂ ਦਾ ਨਿਚੋੜ, ਤਿੰਨਾਂ ਮੱਝ ਤਿੰਨ ਮੱਝਾਂ ਸੂਈਆਂ ਨੇ, ਤਿੰਨਾਂ ਦਾ ਨਿਚੋੜ ਹੈ ਵੀ ਚਵਾਈ ਇੱਕ ਨੰਬਰ ਆ। ਤਸੱਲੀ ਤੁਸੀਂ ਆਪਦੀ ਚਵਾਈ ਕਰਕੇ ਫਿੱਟ ਪਾ ਲਿਓ, ਠੀਕ ਆ। ਤੇ ਸ਼ਮਸ਼ੇਰ ਵੀਰੇ, ਕਿੱਥੋਂ ਕੁ ਤੱਕ ਫਿਰ ਲੈਣ ਦੇਣ ਵਾਲੀ ਗੱਲਬਾਤ ਦੀ ਕਰਨੀ?
ਮੁੱਲ ਭਾਜੀ ਭਾਵੇਂ ਜੋ ਮਰਜ਼ੀ ਕਰੀ ਜਾਈਏ, ਪਝੱਤਰ ਕਰ ਲਈਏ, ਅੱਸੀ ਕਰ ਲਈਏ, ਜੋ ਮਰਜ਼ੀ ਕਰ ਲਈਏ, ਸੱਤਰ ਹਜ਼ਾਰ ਰੁਪਏ ਦੀ ਹਾਂ ਨਾ ਮੱਝ ਦੇ ਦਾਂਗੇ।
ਹਾਂ ਨਾ ਜਿਹੜੀ।
ਹਾਂਜੀ, ਇਹਨਾਂ ਦੇ ਵਿੱਚੋਂ ਜਿਹੜੀ ਵੀ ਛੋੜ ਹੋਊਗੀ ਮੌਕੇ ਤੇ ਖੁਸ਼ੀ ਨਾਲ ਜਿੰਨੀ ਵੀ ਹੋ ਸਕੇ ਆਪਦੀ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਜੀ, ਡਿਮਾਂਡ ਨਹੀਂ ਕੀਤੀ, ਡਿਮਾਂਡ ਦੋਸਤੋ ਵੀਰਾਂ ਦਾ ਵੀ ਸੱਤਰ ਹਜ਼ਾਰ ਲੈਣ ਦੇਣ ਵਾਲੀ ਗੱਲ ਆ, ਵਿੱਚੋਂ ਛੋੜ ਛੱਪਾ ਹੋਊਗਾ ਮੌਕੇ ਤੇ, ਠੀਕ ਆ। ਸੋ ਬਾਕੀ ਡਿਮਾਂਡ ਤੁਸੀਂ ਆਪਦੇ ਹਿਸਾਬ ਨਾਲ ਵੰਡ ਲਾ ਲਿਓ ਵੀ ਕੋਈ ਵੀਰ ਪਝੱਤਰ ਕਹਿ ਲਏ, ਕੋਈ ਬਹੱਤਰ ਕਹਿ ਲਏ ਜਾਂ ਕੁਛ ਵੀ ਕਹਿ ਲਿਆ, ਪਰ ਸੱਤਰ ਹਜ਼ਾਰ ਦੇ ਵਿੱਚੋਂ ਕੋਈ ਛੋੜ ਛੱਪਾ ਹੈ ਮੌਕੇ ਵਾਲੀ ਗੱਲਬਾਤ, ਠੀਕ ਆ। ਤੇ ਇਹ ਮੱਝ ਆ ਦੋਸਤੋ ਫੁੱਲ ਬੜਾ ਫੁੱਲ ਵੱਡੀ ਆ, ਭਾਰੀ ਆ, ਪੂਰੀ ਵਜਨਦਾਰ। ਤੇ ਹਾਈਟ ਕੱਦ ਦੀ ਗੱਲ ਕਰ ਲਈਏ ਤੇ ਵੱਡੀਆਂ ਮੱਝਾਂ ਦੇ ਵਿੱਚ ਵੀ ਤੁਸੀਂ ਇਹਨੂੰ ਕਾਊਂਟ ਕਰ ਲਿਓ, ਠੀਕ ਆ।
ਬਾਕੀ ਤੁਹਾਨੂੰ ਪਤਾ ਹੀ ਆ ਭਾਜੀ, ਜਿਹੜੇ ਡੰਗਰ ਦਾ ਕੋਈ ਅੱਸੀ ਮੰਗਦਾ, ਕੋਈ ਪਚਾਸੀ ਮੰਗਦਾ, ਆਪਣੇ ਕੋਲੇ ਉਹ ਕੰਮ ਨਹੀਂਗਾ।
ਬਿਲਕੁਲ
ਆਪਾਂ ਜਿੰਨੇ ਕੁ ਪੈਸੇ ਲੈਣੇ ਆਪਾਂ ਉਹਨਾਂ ਵੀ ਆਪਣਾ ਮੰਨ ਲਓ ਦੱਸਦੇ ਆ।
ਬਿਲਕੁਲ ਸਹੀ ਹੈ।
ਤੇ ਅੱਗੇ ਵੀ ਆਪਾਂ ਇੱਕ ਮੱਝ ਗੱਭਣ ਦੀ ਪਾਈ ਸੀ ਪਿਛਲੀ ਵੀਡੀਓ ਤੇ, ਉਹਨਾਂ ਜੋ ਆਪਾਂ ਨੂੰ ਦੱਸਿਆ ਸੀ ਘਰ ਵਾਲਿਆਂ ਨੇ ਬਾਰਾਂ ਕਿੱਲੋ ਦੁੱਧ ਭਾਈ ਦੱਸਿਆ ਸੀ ਉਹਦਾ ਵੀ ਬਾਰਾਂ ਕਿੱਲੋ ਚੋਂਦੇ ਰਹੇ ਸੀ।
ਹੂੰ
ਤੇ ਜਦੋਂ ਉਹ ਸੂਪੀ ਆਪਣੇ ਕੋਲ ਮੱਝ, ਚੌਥੇ ਪੰਜਵੇਂ ਦਿਨ ਹੀ ਉਹਨੇ ਮੱਝ ਨੇ ਗਿਆਰਾਂ ਕਿੱਲੋ ਬੋਲਾ ਕਰਤਾ ਸੀ ਭਾਜੀ।
ਹੂੰ
ਸੱਤਰ ਹਜ਼ਾਰ ਰੁਪਏ ਆਪਾਂ ਉਹਦਾ ਕਿਹਾ ਸੀ ਤੇ ਸੱਤਰ ਦੀ ਆਪਾਂ ਦਿੱਤੀ ਭਾਜੀ।
ਹੂੰ
ਉਹਦੇ ਵਿੱਚੋਂ ਸਿਰਫ ਇੱਕ ਇੱਕ ਸੌ ਰੁਪਈਆ ਜਿਹੜੀ ਛੋਟ ਕੀਤੀ ਆ, ਉਹ ਪਿੰਡ ਦੇ ਹੀ ਬੰਦੇ ਆਪਣੇ ਅੱਜ ਵੀ ਬੱਧੀ ਉਹਨਾਂ ਕੋਲੇ।
ਬਿਲਕੁਲ।
ਤੇਰਾਂ ਚੌਦਾਂ ਕਿੱਲੋ ਦੁੱਧ ਭਾਜੀ ਕਰ ਆਈ ਉਹ ਮੱਝ।
ਹੂੰ ਲਓ ਜੀ, ਇਸੇ ਤਰ੍ਹਾਂ ਦੋਸਤੋ ਪਸ਼ੂ ਬਿਲਕੁਲ ਜਿਹੜੇ ਹਿਸਾਬ ਦੇ ਵੰਡ ਹੈਗੀ, ਪਸ਼ੂ ਸਸਤੇ ਆ, ਵਾਜਬ ਰੇਟ ਆ ਪਸ਼ੂਆਂ ਦੇ ਅਕੋਰਡਿੰਗ ਦੇਖੀਏ, ਠੀਕ ਆ।
ਹਾਂਜੀ,
ਤੇ ਇੱਕ ਤੁਹਾਨੂੰ ਹੋਰ ਵਿਖਾਉਣੇ ਆ, ਬਿਲਕੁਲ ਬਲੈਕ ਕਾਲੀ ਮੋਹਰੀ ਦੀ ਦੋਸਤੋ ਮੱਝ ਆ, ਠੀਕ ਆ। ਬਿਲਕੁਲ ਸ਼ਾਹੀ ਸ਼ੂਈ ਪੂਰੀ ਆ, ਪੂਛ ਬੇਸ਼ੱਕ ਹਾਫ ਵਾਈਟ ਹੋਵੇਗੀ, ਬਾਕੀ ਮੋਹਰਾ ਦੇ ਵਿੱਚ ਚਲੋ ਵੀਰ ਆਪਾਂ ਨਹੀਂ ਮੰਨਦੇ ਕਿ ਕਿਉਂਕਿ ਕ੍ਰੋਸ ਆ, ਬਾਕੀ ਮੱਥਾ ਵੀ ਬਿਲਕੁਲ ਜੈਡ ਬਲੈਕ, ਸਰੀਰਕ ਢਾਂਚਾ ਵੀ ਤੁਸੀਂ ਵੇਖੋਗੇ ਪੂਰੀ ਬਲੈਕ ਆ, ਠੀਕ ਆ। ਸ਼ਾਹੀ ਸ਼ੂਈ ਤਾਂ ਮੈਂ ਦੱਸਤਾ ਵੀ ਪੂਰੀ ਸ਼ਾਹੀ ਆ, ਕਾਲੀ ਆ, ਠੀਕ ਆ ਮੱਝ। ਤੇ ਇਹ ਗੱਭਣ ਆ ਸ਼ਮਸ਼ੇਰ ਭਾਈ, ਗੱਭਣ ਆ ਤੇ ਕਿੰਨਵੇਂ ਸੂਬੇ ਦੀ ਹੁਣ ਸੂਣ ਜਾ ਰਹੀ ਅੱਗੇ?
ਤੀਜੇ ਸੂਏ ਲਈ ਭਾਜੀ ਹੁਣ ਸੂਣੇ ਜਾ ਰਹੀ ਹੈ, ਤੀਜਾ ਸੂਆ ਸੂਗੀ।
ਠੀਕ ਆ, ਤੀਜਾ ਸੂਆ ਸੂਹੇਗੀ ਤੇ ਹਾਂ
ਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਬਾਰਾਂ ਕਿੱਲੋ ਦੁੱਧ ਇਹਨੇ ਪਿਛਲੀ ਵਾਰ ਦਿੱਤਾ।
ਬਾਰਾਂ, ਠੀਕ ਹੈ
ਹਾਂਜੀ, ਤਿੱਪਣ ਦੇ ਵਿੱਚ ਇੱਕ ਨੰਬਰ ਆ, ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ ਆਪਣੀ।
ਠੀਕ ਹੈ ਠੀਕ ਹੈ ਜੀ।
ਠੀਕ ਹੈ ਜੀ। ਤੇ ਅਜੇ ਭਾਜੀ ਸ਼ਹਿਦ ਆਉਣ ਦਿਆ।
ਹੂੰ ਠੀਕ ਹੈ
ਹਾਂਜੀ, ਸ਼ਹਿਦ ਅਜੇ ਆਉਣ ਦਿਆ ਵਾ ਤੇ ਬਾਕੀ ਚੰਗੀ ਆ ਮੱਝ, ਬਹੁਤ ਵਜਨਵਾਰ ਦੇਖ ਲਓ ਤੁਸੀਂ, ਕੱਦ ਕਾਠ ਕੱਦ ਬੁੱਤ ਐ ਬਿਲਕੁਲ ਵਧੀਆ ਚੰਗੀ ਆ।
ਠੀਕ ਹੈ ਜੀ। ਲਓ ਜੀ, ਖੋਲ ਕੇ ਤੋੜ ਕੇ ਦਿਖਾਈਏ, ਵਜਨ ਵਜਨ ਪੂਰਾ ਦੋਸਤੋ, ਠੀਕ ਆ ਜੀ। ਤੇ ਰੰਗ ਢੰਗ ਮੱਝ ਦਾ ਕਾਫੀ ਸੋਹਣਾ, ਤੀਜਾ ਸੂਆ ਸੋਹਣਾ, ਠੀਕ ਹੈ ਜੀ। ਤੇ ਥਣ ਥੁਣ ਪੂਰਾ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ, ਥਣ ਵਿਖਾ ਦਿੰਦੇ ਆ, ਹਵਾਨਾ ਲੇਵਾ ਦਿਖਾ ਦਿੰਦੇ ਆ। ਆਹ ਦੇਖੋ ਜਰਾ, ਠੀਕ ਹੈ ਜੀ। ਤੇ ਪੂਰੇ ਵਜਨ ਵਜੂਦ ਵਾਲੀ ਹੈ ਇਹ ਵੀ ਮੱਝ। ਤੇ ਨਾੜ ਨੂੜ ਵੇਲ ਮੂਣ ਤੁਸੀਂ ਵੇਖ ਸਕਦੇ ਦੋਸਤੋ, ਪੂਰੇ ਸਰੀਰ ਤੇ ਉੱਭਰੀਆਂ ਹੋਈਆਂ ਨਜ਼ਰ ਆ ਜਾਣਗੀਆਂ, ਠੀਕ ਆ। ਪਤਲਾ ਪਿੰਡਾ, ਆਹ ਵੇਖੋ ਮਗਰੋਂ ਲੇਵਾ ਹਵਾਨਾ।
ਮੋੜਦਾ ਭਾਈ ਬਾਕੀ ਐ ਮਾਰ ਦਿਓ ਕੰਮ ਕੈਮਰਾ ਚੰਗੀ ਤਰ੍ਹਾਂ, ਵੇਖੋ ਮੱਥਾ ਵੀ।
ਥੋੜਾ ਤੋੜ ਦਿਓ ਜੀ, ਲੰਮਾ ਉਹਨੂੰ ਤੋੜ ਦਿਓ।
ਠੀਕ ਹੈ ਭਾਜੀ।
ਲੱਤ ਚੁੱਕਦੀ ਸਰਨ ਦੀ ਹੈਗੀ ਮਾੜੀ ਮੁਸ਼ਕਲ।
ਨਹੀਂ ਭਾਜੀ, ਬਾਕੀ ਕੁਝ ਕਹਿ ਨਹੀਂ ਸਕਦੇ ਆਪਾਂ ਬਾਕੀ।
ਹੂੰ ਥੋੜਾ ਲੰਮਾ ਤੋੜ ਦਿਓ ਜੀ ਸ਼ਮਸ਼ੇਰ ਵੀਰੇ, ਥੋੜਾ ਲੰਮਾ ਤੋੜ ਦਿਓ ਜੀ।
ਹਾਂਜੀ ਹਾਂਜੀ, ਆ ਲਓ।
ਥੋੜੀ ਜਿਹੀ ਜਿੱਦਾਂ ਦੋਸਤੋ ਸਰਨ ਦੀ ਲੱਗੀ ਸੀਗੀ ਮੁਸ਼ਕਲ, ਤੇ ਬਾਕੀ ਆਪ ਵੀ ਤੁਸੀਂ ਆਪਣਾ ਵੈਰੀਫਾਈ ਕਰ ਲਿਓ। ਝੋਟੀ ਬਹੁਤ ਜ਼ਿਆਦਾ ਸੋਹਣੀ ਆ, ਚੰਗੀ ਝੋਟੀ ਆ। ਥੋੜੀ ਜਿਹੀ ਮਾਮੂਲੀ ਜਿਹੀ ਮੈਨੂੰ ਕਿਤੇ ਨਾ ਕਿਤੇ ਜਿਹੜੀ ਆ ਤੁਸੀਂ ਵੇਖ ਸਕਦੇ ਹੋ, ਮੈਨੂੰ ਮਾੜਾ ਲੱਗਦਾ ਵੀ ਝਟਕਾ ਲਾਉਂਦੀ ਸਰਨ ਦੀ ਜਿਹੜੀ ਬਿਲਕੁਲ ਬਹਿਣੀ ਵਾਲੇ ਪਾਸਿਓਂ ਥੋੜੀ ਪ੍ਰੋਬਲਮ ਜੀ ਲੱਗੀ ਸੀਗੀ।
ਬੰਦਾ ਭਾਜੀ
ਬੰਦ ਹੋ ਜੀ।
ਮੁੱਲ
ਸੋ ਆਹ ਮੱਝ ਆ ਦੋਸਤੋ ਵੀਰ ਦੇ ਕੋਲ, ਠੀਕ ਆ ਜੀ, ਬਿਲਕੁਲ ਗੱਭਣਾ ਤਿਆਰੀ ਤੇ ਆ, ਜ਼ਰੂਰ ਤੁਸੀਂ ਖਰੀਦ ਲਿਓ, ਕਾਫੀ ਵਧੀਆ। ਬਾਕੀ ਥਣ ਤੁਹਾਨੂੰ ਇੱਕ ਵਾਰੀ ਤੁਹਾਨੂੰ ਆ ਦਿਖਾ ਦਿੰਦੇ ਆ। ਆਹ ਦੇਖੋ ਜੀ,
ਵਿੱਥ ਬੁੱਥ ਬੜੀ ਲੱਗੀ ਤੁਹਾਨੂੰ।
ਠੀਕ ਆ, ਵਿੱਥੀ ਬੁੱਥੀ ਬਹੁਤ ਸੋਹਣੀ ਆ, ਥਣ ਲੰਬਾਈ ਦੇ ਵਿੱਚ ਬਿਲਕੁਲ ਜਿਹੜੇ ਦੋਸਤੋ ਤੁਸੀਂ ਵੇਖੋਗੇ ਪੂਨੀਆਂ ਵਰਗੇ ਥਣ ਬਿਲਕੁਲ ਐ, ਠੀਕ ਆ। ਤੇ ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾਉਣੇ ਆ।
ਬਾਕੀ ਦਸ ਪੰਦਰਾਂ ਦਿਨ ਖੜਦੀ ਭਾਜੀ,
ਆਹ ਦੇਖੋ ਜੀ,
ਚੰਗਾ ਬਣਾਉਂਗੀ ਭਾਜੀ, ਬਹਾਨਾ ਬੁਨਾ ਚੰਗਾ, ਲੇਵਾ ਚੰਗਾ ਬਣੂ।
ਹਾਂ ਲਓ ਜੀ, ਠੀਕ ਆ। ਇਹਦਾ ਮੁੱਲ ਕੀ ਕਰਦੇ ਆ ਜੀ?
ਮੁੱਲ ਭਾਜੀ ਭਾਵੇਂ ਜੋ ਮਰਜ਼ੀ ਕਰੀ ਜਾਈਏ, ਪਚਾਸੀ ਹਜ਼ਾਰ ਰੁਪਏ ਦੀ ਮੱਝ ਦੇ ਦਾਂਗੇ ਆਪਾਂ।
ਹੂੰ ਪਚਾਸੀ ਦੀ,
ਹਾਂਜੀ ਹਾਂਜੀ, ਮੌਕੇ ਤੇ ਕੋਈ ਛੋਟ ਛੱਪਾ ਕਰ ਦਿਆਂਗੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਲਓ ਜੀ, ਪਚਾਸੀ ਹਜ਼ਾਰ ਦੀ ਦੋਸਤੋ ਹੋ ਜਾਊਗੀ, ਠੀਕ ਆ। ਮੌਕੇ ਤੇ ਮਾਨਤਾ ਨਾਲ ਕੋਈ ਛੋਟ ਛੱਪਾ ਉਹ ਮੌਕੇ ਤੇ ਆ, ਠੀਕ ਹੈ ਜੀ।
ਹਾਂਜੀ
ਜਿਹੜਾ ਵੀਰ ਕੋਈ ਖਰੀਦਦਾਰ ਆਉਂਦਾ ਦੋਸਤੋ, ਮਾਨਤਾ ਨਾਲ ਜ਼ਰੂਰ ਕੀਤਾ ਜਾਂਦਾ ਹੁੰਦਾ, ਪਰ ਤੁਸੀਂ ਆਪਦੀ ਸਮਝ ਨਾਲ ਇੱਥੇ ਆਣ ਕੇ ਦੇਖਣੇ, ਪਸ਼ੂ ਚੁਵਾਈ ਕਰ ਸਕਦੇ, ਚੁਵਾਈ ਵਾਲੇ ਦੀ ਗੱਭਣ ਪਸ਼ੂ ਦਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਮੱਝਾਂ ਝੋਟੀਆਂ ਦੋਸਤੋ ਅੱਜ ਚਾਰ ਸੀਗੀਆਂ, ਇੱਕ ਵਹਿੜ ਆਪਾਂ ਤੁਹਾਨੂੰ ਸਟਾਰਟਿੰਗ ਤੇ ਦਿਖਾਈ ਸੀਗੀ, ਜ਼ਿਕਰ ਕੀਤਾ ਸੀ, ਆਹ ਵਹਿੜ ਆ, ਠੀਕ ਆ ਜੀ। ਤੋਕੜ ਗੱਭਣ ਆ, ਦੁੱਧ ਵੀ ਥੱਲੇ ਮੌਜੂਦ ਆ ਤੇ ਗੱਭਣ ਵੀ ਹੈਗੀ ਆ, ਪੁੱਛ ਲੈਂਦੇ ਆ। ਅੱਛਾ ਵੀਰ, ਕਿੰਨਵੇਂ ਸੂਬੇ ਲਈ ਗੱਭਣ ਅੱਗੇ ਚੈੱਕ ਪਾਸ?
ਕੋਈ ਦੂਜੇ ਦੀ ਮੰਨ ਲੇ, ਕੋਈ ਤੀਜੇ ਦੀ ਮੰਨ ਲੇ, ਠੀਕ ਹੈ ਜੀ।
ਠੀਕ ਹੈ।
ਆਪਾਂ ਨੂੰ ਤਾਂ ਉਹਨਾਂ ਦੂਜੇ ਸੂਏ ਦੀ ਕਿਹਾ ਵਾ।
ਹੂੰ
ਤੇ ਇਹ ਢਾਈਆਂ ਮਹੀਨਿਆਂ ਦੀ ਗੱਭਣ ਆ ਭਾਜੀ, ਕੱਲ੍ਹ ਹੀ ਇਹਦੇ ਚੈੱਕ ਕਰਾਈ ਹੈ, ਟੀਕਾ ਟੂਕਾ ਲਵਾਤਾ ਇਹਨੂੰ ਠੰਡਾ।
ਠੀਕ ਹੈ ਜੀ। ਹਾਂ
ਤੇ ਬਾਕੀ ਅੱਠ ਕਿਲੋ ਦੁੱਧ ਇਸ ਟਾਈਮ ਤਿਆਰ ਆ ਇਹਦੇ ਥੱਲੇ।
ਠੀਕ ਆ, ਠੀਕ ਹੈ
ਹਾਂਜੀ, ਤੇ ਇਹਦੀ ਮੰਨ ਲਓ ਤੁਸੀਂ ਵੀ ਫੈਂਡ ਵੀ ਜਿਹੜੀ ਹੈ ਨਾ ਭਾਜੀ, ਉਹ ਵੀ ਛੇ ਜ਼ੀਰੋ ਲਾ ਕੇ ਫੈਂਡ ਦੀ ਆਉਂਦੀ ਆ, ਵੀ ਹਿਸਾਬ ਨਾਲ ਮੱਝਾਂ ਵਰਗਾ ਦੁੱਧ ਆ ਇਹਦਾ।
ਹਾਂਜੀ। ਹੂੰ ਮੱਝਾਂ 'ਚ ਹੀ ਲੱਗਦਾ ਤੇ ਤੇ ਦਸ ਕਿਲੋ ਦੁੱਧ ਆ ਜੀ ਹੁਣ, ਅੱਠ ਕਿਲੋ, ਤੇ ਦੋ ਮਹੀਨੇ ਦੀ ਕੱਲ੍ਹ ਹੀ ਚੈੱਕ ਪਾਸ ਕਰਾਈ ਆ, ਢਾਈਆਂ ਮਹੀਨਿਆਂ ਦੀ, ਤੀਜੇ ਸੂਬੇ ਲਈ ਚਾਹੇ ਕੋਈ ਗੱਭਣ ਮੰਨ ਲਏ ਹਨਾ।
ਹਾਂਜੀ ਹਾਂਜੀ। ਨਾ ਅੱਠ ਕਿਲੋ, ਅੱਠ ਕਿਲੋ ਪੱਕਾ ਦੁੱਧ ਭਾਜੀ। ਹਾਂ, ਢਾਈਆਂ ਮਹੀਨਿਆਂ ਦੀ, ਢਾਈਆਂ ਮਹੀਨਿਆਂ ਦੀ ਹੈਗੀ ਆ ਇਹ। ਹਾਂਜੀ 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 ਹਾਂਜੀ।
ਇਹ ਵੀ ਵੀਰ ਜੀ ਖੋਲ ਕੇ ਦਿਖਾ ਦਈਏ, ਥਣ ਤੁਹਾਨੂੰ ਵਿਖਾਈਏ ਤਸੱਲੀ ਨਾਲ। ਲਾਲ ਕ੍ਰੋਸ ਵੈੜ ਆ ਦੋਸਤੋ, ਠੀਕ ਆ, ਸਾਹੀਵਾਲ ਤੇ ਥੋੜਾ ਬਹੁਤਾ ਕੋਈ ਜਰਸੀ ਦਾ ਕ੍ਰੋਸ ਮੰਨ ਸਕਦਾ ਵੀਰ, ਠੀਕ ਆ, ਕ੍ਰੋਸ ਆ, ਠੀਕ ਆ ਜੀ, ਕ੍ਰੋਸ ਪਣ ਦੇ ਵਿੱਚ ਆ।
ਤੇ ਤੀਜੇ ਸੂਬੇ ਲਈ ਗੱਭਣ ਚੈੱਕ ਪਾਸ।
ਬਾਕੀ ਪਤਾ ਗੱਲ ਕੀ ਆ, ਕੱਲ ਭਾਜੀ ਆਪਾਂ ਨੂੰ ਡਾਕਟਰ ਨੇ ਢਾਈ ਮਹੀਨੇ ਦੱਸਿਆ ਵਾ, ਬਾਕੀ ਅੱਗੋਂ ਕੋਈ ਦੋ ਚਾਰ ਦਿਨ ਆਪੋ ਆਪਣਾ ਸੋਚ ਆ, ਕਈ ਡਾਕਟਰ ਕਰਦੇ, ਬਾਕੀ ਕੋਈ ਦੋ ਮਹੀਨੇ ਦੀ ਮੰਨ ਲੇ।
ਹਾਂਜੀ ਬਿਲਕੁਲ। ਬਾਕੀ ਟੀਕੇ ਟੂਕੇ ਲਾਗੇ ਠੰਡੇ ਠੁੰਡਾ ਨਾ ਜੀ।
ਹਾਂ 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 ਬਾਕੀ ਦੋ ਮਹੀਨੇ ਦੀ ਮੰਨ ਲੇ ਕੋਈ।
ਲਓ ਜੀ, ਦੋ ਮਹੀਨੇ ਦੇ ਕੋਈ ਵੀਰ ਮੰਨ ਲੇ ਤੇ ਅੱਠ ਕਿਲੋ ਦੁੱਧ ਹਾਜ਼ਰ ਆ ਦੋਸਤੋ।
ਹਾਂਜੀ,
ਜਿਹੜਾ ਕਿਸੇ ਵੀਰ ਨੇ ਚਵਾਈ ਕਰਨੀ ਆ, ਭਾਂਡੇ ਬਰਤਨ 'ਚ ਪੈਂਦਾ ਦੁੱਧ ਉਹ ਅੱਠ ਕਿਲੋ ਆ। ਤੇ ਢਾਈ ਮਹੀਨੇ ਦੀ ਗੱਭਣ ਚੈੱਕ ਪਾਸ ਆ। ਜਦੋਂ ਦੋਸਤੋ ਢਾਈ ਮਹੀਨੇ ਦੀ ਗੱਭਣ ਚੈੱਕ ਪਾਸ ਦੀ ਗੱਲ ਆ ਜੀ ਆ ਜਾਂਦੀ ਆ, ਉਦੋਂ ਸੌਦਾ ਕਰਨ ਤੋਂ ਪਹਿਲਾਂ ਤੁਸੀਂ ਆਪ ਚੈੱਕ ਕਰਾ ਲਿਓ, ਉਹ ਤੁਹਾਡੀ ਖੁਸ਼ੀ ਆ। ਬਾਕੀ ਡਾਕਟਰ ਨਾਲ ਵੀਰ ਤੁਹਾਡੀ ਗੱਲ ਕਰਾ ਦੂਗਾ ਜਿਹੜੇ ਡਾਕਟਰ ਨੇ ਚੈੱਕ ਕੀਤੀ ਆ। ਠੀਕ ਆ ਜੀ, ਉਹ ਵੀ ਜਿਹੜੀ ਆ ਤਸੱਲੀ ਹੋ ਜਾਂਦੀ ਹੈ ਚੀਜ਼ ਦੀ। ਬਾਕੀ ਵਾਰ-ਵਾਰ ਹੀ ਹੁੰਦਾ ਦੋਸਤੋ ਵੀ ਘੱਟ ਸਮਾਂ ਹੈਗਾ, ਠੀਕ ਆ, ਢਾਈ ਮਹੀਨੇ ਕੋਈ ਪੌਣੇ ਤਿੰਨ ਮਹੀਨੇ ਦਾ ਘੱਟ ਸਮਾਂ ਹੁੰਦਾ। ਵਾਰ-ਵਾਰ ਜਿਹੜਾ ਦੋਸਤੋ ਹੱਥ ਪਾਉਣ ਵਾਲੀ ਗੱਲ ਆ, ਉਹ ਵੀ ਕਿਤੇ ਨਾ ਕਿਤੇ ਸਹੀ ਨਹੀਂ ਹੁੰਦੀ, ਕਿਉਂਕਿ ਹਜੇ ਕੱਲ੍ਹ ਵੀਰ ਹੋਰਾਂ ਚੈੱਕ ਕਰਾਈ ਆ। ਇਸ ਕਰਕੇ ਤੁਸੀਂ ਤਸੱਲੀ ਤੇ ਗਰੰਟੀ ਤੇ ਜਾਂ ਤਸੱਲੀ ਤੇ ਤੁਸੀਂ ਵੀਰ ਦੇ ਇਹ ਚੀਜ਼ ਲੈ ਸਕਦੇ ਜੀ।
ਇਹ ਗਰੰਟੀ ਆ ਭਾਜੀ ਆਪਣੀ, ਗਰੰਟੀ ਆ, ਨਾ ਸੂਣ ਵਾਲੀ ਨਿਕਲੇ ਤੇ ਵਾਪਸ, ਕਿਰਾਇਆ ਵੀ ਆਪਣਾ।
ਠੀਕ ਆ ਵੀਰੇ, ਠੀਕ ਹੈ।
ਹਾਂਜੀ,
ਤੇ ਸ਼ਮਸ਼ੇਰ ਵੀਰ, ਕੀ ਮੁੱਲ ਕੀ ਰਹੂਗਾ ਇਹਦਾ?
ਮੁੱਲ ਇਹਦਾ ਭਾਜੀ ਭਾਵੇਂ ਜਿੰਨਾ ਮਰਜ਼ੀ ਕਰੀਏ, ਬਾਈ ਕਰੀਏ, ਪੰਜੀ ਕਰੀਏ, ਵੀਹ ਹਜ਼ਾਰ ਰੁਪਏ ਦੀ ਆਪਾਂ ਇਹ ਦੇਣੀ ਆ ਵੈੜ, ਵੀਹ ਹਜ਼ਾਰ ਰੁਪਏ ਦੀ।
ਹਾਂ ਨਾ ਜਿਹੜੀ
ਉਹ ਤੋਂ ਮੌਕੇ ਤੇ ਕੋਈ ਥੋੜਾ ਬਾਹਲਾ, ਤੁਹਾਨੂੰ ਦੱਸਿਆ ਅੱਗੇ ਵੀ ਵੀ ਮੌਕੇ ਦੀਆਂ ਗੱਲਾਂ ਹੁੰਦੀਆਂ ਨੇ, ਮੌਕੇ ਤੇ ਕੋਈ ਥੋੜਾ ਬਾਹਲਾ ਜਿਸ ਤਰ੍ਹਾਂ ਵੀ ਕੋਈ ਭੈਣ ਭਰਾ ਕੋਈ ਦੂਰੋਂ ਨੇੜਿਓਂ ਆਉਂਦਾ ਤੇ ਕਰਨਾ ਪੈਂਦਾ।
ਹੂੰ ਬਿਲਕੁਲ ਚਲੋ ਕਰਨਾ ਪੈਂਦਾ ਜੀ, ਜੋ ਵੀ ਹੁੰਦੀ ਗੁੰਜਾਇਸ਼ ਵਿੱਚੋਂ ਕਰਨਾ ਪੈਂਦਾ।
ਬਾਕੀ ਲੈ ਭਾਜੀ ਕੀ ਜਾਣਾ, ਸਿਰਫ ਪ੍ਰੇਮ ਪਿਆਰ ਹੀ ਇਹੋ ਇਹੋ ਜਾਣਾ ਨਾਲ।
ਬਸ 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 ਵੀਰੇ ਬਸ।
ਹਾਂਜੀ ਹਾਂਜੀ
ਤੇ ਸ਼ਮਸ਼ੇਰ ਵੀਰੇ, ਇਹ ਵੀ ਹੋ ਗਈ ਵੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ ਛੋੜ ਚ ਆਪਾਂ ਮੌਕੇ ਦੀ ਗੇਮ ਹੈ।
ਕਰ ਦਿਆਂਗੇ, ਹਾਂਜੀ ਹਾਂਜੀ ਕਰ ਦਿਆਂਗੇ ਭਾਜੀ।
ਤੇ ਪਸ਼ੂ ਅੱਜ ਆਪਣੇ ਕੋਲੇ ਚਾਰ ਪੰਜ ਨਗ ਹੋ ਗਏ ਟੋਟਲ
ਚਵਾਈ ਦੇ ਵਿੱਚ ਭਾਜੀ ਆਪਣਾ ਕੋਈ ਪਸ਼ੂ ਮਾੜਾ ਨਹੀਂ ਹੋਊਗਾ।
ਜੀ।
ਜਿਹੜੀ ਉਹ ਤੁਹਾਨੂੰ ਗੱਭਣ ਮੱਝ ਵਿਖਾਈ ਆ, ਉਹਦਾ ਵੀ ਤੁਹਾਨੂੰ ਦੱਸਿਆ ਵੀ ਤਿੱਪਣ ਦੇ ਵਿੱਚ ਇੱਕ ਨੰਬਰ ਆ।
ਹਾਂਜੀ ਜੀ ਬਿਲਕੁਲ।
ਹਾਂਜੀ ਹਾਂਜੀ
ਤੇ ਮੈਂ ਵੀ ਦੋਸਤੋ ਚੰਗੀ ਆ, ਸਾਰੇ ਪਸ਼ੂ ਤੁਹਾਨੂੰ ਤਸੱਲੀ ਨਾਲ ਦਿਖਾਤੇ ਆ। ਇੱਕ ਵਾਰੀ ਦੋ ਵਾਰੀ ਵੀਡੀਓ ਨੂੰ ਮੇਰਾ ਵੀਰ ਧਿਆਨ ਨਾਲ ਜ਼ਰੂਰ ਦੇਖ ਲਿਓ, ਹਰ ਕੱਲੇ ਕੱਲੇ ਪਸ਼ੂ ਦੀ ਇਨਫੋਰਮੇਸ਼ਨ ਦੁਬਾਰਾ ਦੁਬਾਰਾ ਜ਼ਰੂਰ ਤੁਸੀਂ ਸੁਣ ਸਕਦੇ ਹੋ ਵਾਰ-ਵਾਰ, ਠੀਕ ਆ।
ਆ ਜਿਹੜੀ ਹਾਂਜੀ
ਸੋ ਵਾਰ-ਵਾਰ ਦੱਸਣ ਨਾਲੋਂ ਤੁਸੀਂ ਵਾਰ-ਵਾਰ ਦੋ ਵਾਰੀ ਕੱਢ ਕੇ ਸੁਣ ਲਓ, ਤਿੰਨ ਵਾਰੀ ਕੱਢ ਕੇ ਸੁਣ ਲਓ ਜੇ ਨਾ ਹੀ ਸਮਝ ਲੱਗੀ ਤੁਹਾਨੂੰ। ਤੇ ਆਹ ਪੰਜ ਪਸ਼ੂ ਵੀਰ ਦੇ ਕੋਲੇ ਅੱਜ ਵਿਕਾਊ ਸੀਗੇ। ਤੇ ਸ਼ਮਸ਼ੇਰ ਭਾਈ ਨੰਬਰ ਆਪਣੇ ਬੋਲਦੇ ਜੀ।
ਨੰਬਰ ਹੈਗਾ ਭਾਜੀ ਅਠਾਨਵੇਂ ਪੰਜ ਸੌ ਉਨਾਹਠ ਜ਼ੀਰੋ ਉਣਹੱਤਰ ਉਣੰਜਾ।
ਹਾਂਜੀ ਠੀਕ ਹੈ ਜੀ।
ਹਾਂਜੀ, ਤੇ ਉਹ ਭਾਜੀ ਬੱਚੇ ਵਿਖਾ ਦਿਓ, ਬੱਚੇ ਵਿਖਾ ਦਿਓ।
ਬੱਚੇ ਆ ਜਾਓ ਜੀ। ਬੱਚੇ ਦੋਸਤੋ ਦਿਖਾ ਦਿੰਦੇ ਆ, ਜਿਵੇਂ ਤੁਹਾਨੂੰ ਲਾਈਨ ਵਾਈਜ਼ ਮੱਝਾਂ ਦਿਖਾਈਆਂ ਨੇ। ਪਹਿਲੇ ਨੰਬਰ ਤੇ ਤੁਹਾਨੂੰ ਬੱਚਾ ਦਿਖਾ ਦਿੰਦੇ ਆ ਜਿਹੜਾ ਕੱਟਾ ਸੀਗਾ ਮੇਲ ਕਾਫ ਆ, ਮਹੀਨੇ ਦੇ ਸੂਈ ਥੱਲੇ ਦੇ ਜੀ।
ਇਹ ਜਿਹੜੀ ਮਹੀਨੇ ਦੀ ਸੂਈ ਉਹਦੇ ਥੱਲੇ ਭਾਜੀ ਕੱਟੀ ਆ।
ਇਹ ਕੱਟੀ ਹੈ ਜੀ, ਕੱਟੀ।
ਹਾਂਜੀ, ਤੇ ਆਹ ਹੈਗੀ ਆ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਆਪਾਂ।
ਪਹਿਲੇ ਨੰਬਰ ਤੇ ਮੱਝ ਦਿਖਾਈ ਆਪਾਂ, ਠੀਕ ਆ।
ਹਾਂਜੀ, ਆਹ ਬੱਚਾ ਇਹਦਾ ਜੀ, ਇਹ ਕੱਟਾ ਆ ਗਿਆ ਜੀ ਦੇ ਮਗਰ।
ਆਹ ਬੱਚਾ ਇਹਦਾ ਦੋਸਤੋ, ਠੀਕ ਆ। ਇਹ ਮੇਲ ਕਾਫ ਆ ਕੱਟਾ। ਤੇ ਇਹ ਤੀਸਰੇ ਨੰਬਰ ਤੇ ਜਿਹੜੀ ਤੁਹਾਨੂੰ ਇੱਕ ਆਪਾਂ ਮੱਝ ਦਿਖਾਈ ਆ, ਠੀਕ ਹੈ ਜੀ, ਉਹਦੇ ਮਗਰ ਇਹ ਕੱਟੀ ਆ ਗਈ ਆ।
ਹਾਂਜੀ ਹਾਂਜੀ ਉਹਦੇ ਮਗਰ ਆਹ ਜੇ ਭਾਜੀ ਕੱਟੀ।
ਬੱਚੇ ਤੁਸੀਂ ਵੇਖ ਸਕਦੇ ਦੋਸਤੋ ਪੂਰੇ ਹੈਲਦੀ ਆ, ਪੂਰੇ ਐਕਟਿਵ ਨੇ। ਆਹ ਦੇਖ ਸਕਦੇ, ਤਿੰਨ ਮੱਝਾਂ ਸੂਈਆਂ ਸੀ, ਤਿੰਨਾਂ ਮਗਰ ਬੱਚੇ ਆ। ਆਹ ਪ੍ਰੋਪਰ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਮੇਰਾ ਵੀਰ, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਜਾਂ ਬਾਈ ਸ਼ਮਸ਼ੇਰ ਦੇ ਨਾਲ, ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਆ।
ਆਹ ਵੱਛੀ ਹੈਗੀ ਜੇ ਭਾਜੀ ਉਹਦੀ,
ਹਾਂ, ਬੱਚੀ ਕਹਿੰਦੀ ਇਹ ਬੱਚੀ ਤੇ ਮਿਲਦੀ ਗਾਂ ਵੀ, ਇਹ ਨਾਲ ਹੀ ਦੇ ਦੇਣੀ ਆਪਾਂ ਨਾ।
ਗਾਂ ਦੀ ਵੱਛੀ ਜੇ। ਹਾਂਜੀ ਹਾਂਜੀ, ਵੱਛੀ ਤੇ ਮਿਲਦੀ, ਨਾਲ ਹੀ ਦੇ ਦੇਣੀ ਆ ਭਾਜੀ ਤੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਇਹ ਬੱਚੀ ਵੀ ਦੋਸਤੋ ਤੁਸੀਂ ਵੈੜ ਦੇ ਨਾਲ ਹੀ ਤੁਹਾਨੂੰ ਮਿਲ ਜਾਣੀ, ਜਿਹੜੀ ਢਾਈ ਮਹੀਨੇ ਦੀ ਗੱਭਣ ਚੈੱਕ ਪਾਸ ਆ।
ਕਿਉਂ ਵੈੜ ਕਰਦੀ ਬੜਾ ਇਹਦਾ, ਇਹ ਤੇ ਹੀ ਮਿਲਦੀ ਆ।
ਨਹੀਂ ਜੀ, ਚਲੋ ਬੱਚਾ ਕਿਉਂ ਵੱਖ ਕਰਨਾ, ਤੇ ਚਲੋ ਤੁਸੀਂ ਵੀ ਵੈਸੇ ਤਾਂ ਦੇਣਾ ਹੀ ਹੈ ਨਾ ਨਾਲ।
ਹਾਂਜੀ ਹਾਂਜੀ
ਤੇ ਇਹ ਬੱਚੀ ਜਿਹੜੀ ਆ ਦੋਸਤੋ ਨਾਲ ਹੀ ਦਿੱਤੀ ਜਾਊਗੀ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ ਸ਼ਮਸ਼ੇਰ?
ਹਾਂਜੀ, ਓਕੇ ਭਾਜੀ।
ਠੀਕ ਆ ਜੀ।
ਹਾਂਜੀ,
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸ਼ਮਸ਼ੇਰ, ਪਿੰਡ ਰਾਜੋਕੇ ਤੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਟੋਟਲ ਨਗ ਤੁਹਾਨੂੰ ਦਿਖਾਤੇ ਆ, ਕੱਲੀ ਕੱਲੀ ਇਨਫੋਰਮੇਸ਼ਨ ਪਸ਼ੂ ਦੀ ਆਪਾਂ ਤੁਹਾਨੂੰ ਜਿਹੜੀ ਦੋਸਤੋ ਸ਼ੇਅਰ ਤੁਹਾਡੇ ਨਾਲ ਕਰਤੀ ਆ ਵੀਰ ਤੋਂ ਲੈ ਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।